ਤਾਂ ਖਬਰ ਗੁਰਦਾਸਪੁਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਪਹਿਲਗਾਮ ਦੇ ਵਿੱਚ ਅੱਤਵਾਦੀ ਘਟਨਾ ਤੋਂ ਬਾਅਦ ਪੁਲਿਸ ਹੋਰ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਆ ਨਾਕੇਬੰਦੀ ਲਗਾ ਕੇ ਉਸ ਦੀ ਚੈਕਿੰਗ ਕੀਤੀ ਜਾ ਰਹੀ ਆ ਅਤੇ ਆਂਦੇ ਜਾਂਦੇ ਵਾਹਨਾਂ ਦੀ ਜਿਹੜੀ ਆ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਜਿਹੜੇ ਨੇ ਉਹ ਫਿਲਮ ਲਗਾ ਕੇ ਜਾਂਦੇ ਨੇ ਜਾਂ ਉਹ ਗੱਡੀਆਂ ਦੇ ਉੱਤੇ ਹੂਟਰ ਲਗਾਉਂਦੇ ਨੇ ਜਾਂ ਫਿਰ ਗੱਡੀਆਂ ਦੇ ਉੱਤੇ ਵਾਇਲੇਸ਼ਨਸ ਕ੍ਰੀਏਟ ਕਰਦੇ ਨੇ, ਉਹਨਾਂ ਨੂੰ ਜਿਹੜੀ ਆ ਨਕੇਲ ਪਾਉਣ ਵਾਸਤੇ ਇਹ ਰੂਟੀਨ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਣਸੁਖਨਾਈ ਜਿਹੜੀ ਆ ਘਟਨਾ ਨਾ ਵਾਪਰ ਸਕੇ ਅਤੇ ਮੁਸਤੈਦੀ ਜਿਹੜੀ ਆ ਪੁਲਿਸ ਦੇ ਵੱਲੋਂ ਵੀ ਵਧਾ ਦਿੱਤੀ ਗਈ ਆ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।
ਅੱਜ ਵੱਖ-ਵੱਖ ਪੁਲਿਸ ਪਾਰਟੀਆਂ ਬਣਾ ਕੇ ਗੁਰਦਾਸਪੁਰ ਸ਼ਹਿਰ ਅਤੇ ਦੀਨਾਨਗਰ, ਕਲਾਨੌਰ, ਤਿੱਬਰ ਤੇ ਹੋਰ ਜਿਹੜੇ ਛੋਟੇ ਟਾਊਨ ਕਸਬੇ ਆ, ਉਹਨਾਂ ਵਿੱਚ ਸਾਰਿਆਂ ਵਿੱਚ ਅੱਜ ਸਪਾਜ਼, ਸਲੂਨਜ਼, ਹੋਟਲਜ਼, ਸਰਾਜ਼ ਤੇ ਜਿਹੜੇ ਨਸ਼ੇ ਦੇ ਹੌਟਸਪੌਟ ਆ, ਉਹ ਸਾਰੇ ਅੱਜ ਚੈੱਕ ਕੀਤੇ ਗਏ ਤੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਹੋਟਲਾਂ ਦੇ ਪੇਪਰਸ ਤੇ ਹੋਰ ਉਹ ਪੁਲਿਸ ਪਾਰਟੀ ਜਿਹੜੀਆਂ ਉਹਨਾਂ ਨੂੰ ਸਾਰੇ ਕੋਈ ਵੀ ਜਿਹੜਾ ਉੱਦਾਂ ਦਾ ਬੰਦਾ ਕੋਈ ਗਲਤ ਉਹ ਕਿਤੇ ਵੀ ਨਾ ਰੁਕਿਆ ਹੋਵੇ ਜਾਂ ਹੋਰ ਉਹਨਾਂ ਦੀ ਸਰਚ ਕੀਤੀ ਹੈ ਸਾਰੀ ਜਗ੍ਹਾ ਦੀ। ਤੇ ਇਹ ਜਿਹੜਾ ਅਗਲੇ ਕੁਝ ਦਿਨ ਇਹ ਇਦਾਂ ਸਰਚ ਵਗੈਰਾ ਕਰਕੇ ਚੱਲਦੀ ਰਹੂਗੀ।
ਕੋਈ ਅਰੈਸਟ ਵੀ ਕੀਤੀ ਸਰ ਇਹਨਾਂ ਦੇ ਵਿੱਚ?
ਅਰੈਸਟ ਨਹੀਂ, ਉੱਦਾਂ ਪੁੱਛ ਗਿੱਛ ਲਈ ਕੁਝ ਬੰਦੇ ਜਿਹੜੇ ਆ ਪੁਲਿਸ ਸਟੇਸ਼ਨ ਬੁਲਾਏ ਆ ਔਰ ਵਿਦ ਜਿਹੜੇ ਹੋਟਲ ਜਾਂ ਜਿੱਥੇ ਕੋਈ ਇਹਨਾਂ ਨੂੰ ਉਹਨਾਂ ਦੇ ਰਿਕਾਰਡ ਵੀ ਨਾਲ ਮਤਲਬ ਉੱਥੇ ਉਹਨਾਂ ਨੂੰ ਕਿਹਾ ਕਿ ਲੈ ਕੇ ਆਓ ਰਜਿਸਟਰ ਵਗੈਰਾ ਆਪਣੀ।
ਕਿੰਨੀ ਨਫਰੀ ਤੈਨਾਤ ਕੀਤੀ ਗਈ ਇਹਨਾਂ ਵਿੱਚ?
ਅੱਜ ਕਰੀਬ 70 ਬੰਦੇ ਜਿਹੜੇ ਸਾਡੇ ਲੱਗੇ ਸੀਗੇ ਇਸ ਕੰਮ ਤੇ।